ਹੋ ਸਕਦਾ, ਇਹ ਉਹਦੀ ਕਿਰਪਾ ਹੀ ਹੈ। ਤੇ ਮੈਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਹਜੂਰੀ ਰਾਗੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਹ ਆਏ ਨੇ, ਜਿੱਥੇ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਨਗਰ 'ਚੋਂ ਪਹਿਲੀ ਵਾਰੀ ਆਏ ਨੇ। ਬਹੁਤ ਹੀ ਗੁਰੂ ਰਾਮਦਾਸ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਵੀ ਉਹਨਾਂ ਦੇ ਵਿੱਚ ਵਿਚਰ ਕੇ ਉਹ ਸ਼ਬਦ ਦੇ ਨਾਲ ਸਾਨੂੰ ਸਾਰੀ ਸੰਗਤ ਨੂੰ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।
ਸ੍ਰੀ ਵਾਹਿਗੁਰੂ। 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 ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਏ। ਸੇ ਦੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰੂ ਦੇਖਿਆ ਜਾਏ, ਜਿਨ ਮੇਰਾ ਸਤਿਗੁਰੂ ਦੇਖਿਆ ਜਾਏ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿੜ ਮੇਰਾ, ਸੋਹੇ ਬੰਗ ਦੁਆਰ, ਸਗਲਾ ਬਨ ਹਰਾ, ਸਗਲਾ ਹਰਾ ਜਗ ਲਾਲਨ ਹਰਾ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ। ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ। ਮੇਰੇ ਲਾਲਨ ਕੀ ਸ਼ੋਭਾ, ਸ਼ੋਭਾ ਮੇਰੇ, ਸ਼ੋਭਾ ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸ਼ੋਭਾ, ਸ਼ੋਭਾ ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ ਸ਼ੋਭਾ, ਮੇਰੇ ਲਾਲਨ ਕੀ।
ਮੇਰੇ ਲਾਲਨ
ਮੇਰੇ ਲਾਲਨ ਕੀ ਸੋਭਾ ਮੇਰੇ ਲਾਲਨ, ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸੋਭਾ, ਲਾਲਨ ਕੀ ਸੋਭਾ, ਲਾਲਨ ਕੀ ਸੋਭਾ ਮੇਰੇ, ਮੇਰੇ ਲਾਲਨ, ਮੇਰੇ ਲਾਲਨ
ਕੀ
ਸੋਭਾ, ਮੇਰੇ ਲਾਲਨ
ਕੀ ਸੋਭਾ,
ਮੇਰੇ ਲਾਲਨ
ਕੀ ਸੋਭਾ, ਮੇਰੇ ਲਾਲਨ ਕੀ। ਬ੍ਰਹਮ ਮਹੇਸ਼
ਸਿੱਧ
ਮੁਨ ਇੰਦਰਾ,
ਮਹੇਸ਼ ਸਿੱਧ
ਮੁਨ ਇੰਦਰਾ, ਰਾਮ ਮਹੇਸ਼ ਮੁਨ ਇੰਦਰਾ।